ਇਹ ਵਿਆਹ ਦੇਖੇ ਹੋਣਗੇ, ਪਰ ਜਿਸ ਵਿਆਹ ਦਾ ਨਜ਼ਾਰਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਤੁਹਾਨੂੰ ਨਾ ਸਿਰਫ ਰੋਮਾਂਚਿਤ ਕਰ ਦੇਵੇਗਾ, ਸਗੋਂ ਇਹਨਾਂ ਨੂੰ ਵੇਖ ਕੇ ਸਾਨੂੰ ਸਭ ਨੂੰ ਕਾਫੀ ਕੁਝ ਸਿੱਖਣ ਨੂੰ ਵੀ ਮਿਲੇਗਾ। ਜੀ ਹਾਂ, ਇਹ ਵਿਆਹ ਬਹੁਤ ਖਾਸ ਹੈ ਕਿਉਂਕਿ ਵਿਆਹ ਕਰਨ ਵਾਲੇ ਲੜਕਾ ਅਤੇ ਲੜਕੀ ਦੋਵੇਂ ਹੀ ਨੇਤਰਹੀਨ ਨੇ ਅਤੇ ਉਸ ਨਾਲੋਂ ਵੀ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲਵ ਮੈਰਿਜ ਹੈ। ਰੋਮੀ ਅਤੇ ਸਾਨਿਆ ਦੇ ਪਿਆਰ ਦਾ ਸਿਲਸਿਲਾ ਸ਼ੁਰੂ ਹੋਇਆ ਮਿਊਜ਼ਿਕ ਵਿੱਚ ਬੀਐਡ ਦੀ ਸਿੱਖਿਆ ਦੇ ਦੌਰਾਨ। ਦੋਵੇਂ ਇੱਕ ਦੂਜੇ ਨਾਲ ਗੁਰੂ ਨਾਨਕ ਦੇਵ ਵਿਸ਼ਵ ਵਿਦਿਆਲੇ ਵਿੱਚ ਮਿਲੇ ਅਤੇ ਇੱਕ ਦੂਜੇ ਨੂੰ ਦਿਲ ਦੇ ਬੈਠੇ। ਇਸ ਤੋਂ ਬਾਅਦ ਸ਼ੁਰੂ ਹੋਇਆ ਦੋਹਾਂ ਪਰਿਵਾਰਾਂ ਵਿੱਚ ਆਪਸੀ ਮੇਲ ਮਿਲਾਪ ਦਾ ਸਿਲਸਿਲਾ। ਅੰਤਰਜਾਤੀ ਹੋਣ ਦੇ ਬਾਵਜੂਦ ਦੋਵਾਂ ਨੇ ਇੱਕ ਦੂਜੇ ਨੂੰ ਆਪਣੇ ਫੈਸਲੇ ਅਤੇ ਪਿਆਰ ਦੇ ਪ੍ਰਤੀ ਨਤੀਜਾ ਤੁਸੀਂ ਸਭ ਦੇਖ ਰਹੇ ਹੋ।
तेरा हाथ हो, सारी जन्नतें मेरे साथ हो। मेरे हाथ में तेरा हाथ हो, सारी जन्नतें मेरे साथ हो। तू जो पास हो फिर क्या ये जहां, तेरे प्यार में हो जाऊं फना।
ਦਰਅਸਲ ਸਾਨਿਆ ਜਨਮ ਤੋਂ ਹੀ ਨੇਤਰਹੀਨ ਹੈ, ਜਦਕਿ ਰੋਮੀ ਦੀ ਨਜ਼ਰ ਅੱਠ ਸਾਲ ਦੀ ਉਮਰ ਵਿੱਚ ਕਿਸੇ ਰੋਗ ਕਾਰਨ ਜਾਂਦੀ ਰਹੀ, ਪਰ ਦੋਨਾਂ ਨੇ ਹੌਸਲਾ ਨਾ ਛੱਡਿਆ ਅਤੇ ਆਪਣੇ ਬਿਹਤਰ ਭਵਿੱਖ ਲਈ ਸਿੱਖਿਆ ਦਾ ਰਸਤਾ ਚੁਣਿਆ। ਦੋਹਾਂ ਨੇ ਮਿਊਜ਼ਿਕ ਵਿੱਚ ਐਮ ਏ ਕੀਤਾ ਹੋਇਆ ਹੈ ਅਤੇ ਦੋਵੇਂ ਸਰਕਾਰੀ ਨੌਕਰੀ ਕਰਦੇ ਨੇ। ਵਿਆਹ ਤੋਂ ਬਾਅਦ ਸਾਨਿਆ ਨੇ ਕਿਹਾ ਕਿ ਹਰ ਪਿਤਾ ਦੀ ਇੱਕ ਇੱਛਾ ਹੁੰਦੀ ਹੈ ਕਿ ਉਸ ਦੀ ਧੀ ਕਿਸੇ ਚੰਗੇ ਇਨਸਾਨ ਨਾਲ ਵਿਆਹ ਕਰੇ ਅਤੇ ਮੇਰੇ ਮਾਤਾ-ਪਿਤਾ ਵੀ ਮੇਰਾ ਵਿਆਹ ਕਿਸੇ ਇਹੋ ਜਿਹੇ ਇਨਸਾਨ ਨਾਲ ਹੀ ਕਰਵਾਉਣਾ, ਅਜਿਹਾ ਹੁੰਦਾ ਤਾਂ ਸ਼ਾਇਦ ਇਹ ਸਾਹਮਣੇ ਵਾਲੇ ਦਾ ਮੇਰੇ ਤੇ ਅਹਿਸਾਨ ਹੁੰਦਾ। ਇਸ ਲਈ ਅਸੀਂ ਆਪਣਾ ਜੀਵਨ ਸਾਥੀ ਆਪਣੇ ਜਿਹਾ ਹੀ ਚੁਣਿਆ।
अ, मैं यही कहना चाहूंगी कि मेरी स्टार्टिंग से ही यही सोच थी कि मैं किसी ब्लाइंड से ही मैरिज करूं। अ, मेरे पापा he is very nice person, लेकिन हर पेरेंट्स अपने बच्चे के लिए पॉजिटिव ही सोचते हैं। वो चाहते थे कि मैं नॉर्मल से करूं मैरिज, लेकिन जो मेरी सोच है, मेरी सोच के अकॉर्डिंग टू ब्लाइंड पर्सन से ही ब्लाइंड की मैरिज होनी चाहिए, ताकि क्योंकि जब सेम डिसेबिलिटी में मैरिज होती है तो वो एक दूसरे की प्रॉब्लम्स को समझते हैं, जबकि नॉर्मल में होगी तो वो जस्ट जैसे एहसान होता है किसी पे करना।
ਉਧਰ ਲਾੜਾ ਬਣਿਆ ਰੋਮੀ ਵੀ ਇਸ ਵਿਆਹ ਤੋਂ ਕਾਫੀ ਖੁਸ਼ ਹੈ ਅਤੇ ਉਸ ਨੂੰ ਵੀ ਸਾਨਿਆ ਨੂੰ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਪਾ ਕੇ ਕਾਫੀ ਮਾਣ ਮਹਿਸੂਸ ਹੋ ਰਿਹਾ ਹੈ।
ਐਕਚੁਅਲੀ ਅਸੀਂ ਦੋਨੋਂ ਮਿਊਜ਼ਿਕ ਦੇ ਸਟੂਡੈਂਟ ਹਾਂ ਔਰ ਮਿਊਜ਼ਿਕ ਦੇ ਫੀਲਡ ਵਿੱਚ ਕੰਮ ਕਰਦੇ ਸੀ, ਸਟੱਡੀ ਕਰਦੇ ਸੀ ਇਕੱਠੇ। ਖਾਲਸਾ ਕਾਲਜ ਬੀਐਡ ਅਸੀਂ ਕਰਦੇ ਸੀ ਇਕੱਠੇ। ਉਦੋਂ ਤੋਂ ਇੱਕ ਦੂਸਰੇ ਦੀਆਂ ਫੀਲਿੰਗਸ ਨੂੰ ਸਮਝਿਆ, ਇੱਕ ਦੂਜੇ ਦਾ ਨੇਚਰ, ਕਰੈਕਟਰ ਸਭ ਕੁਝ ਅੱਛਾ ਲੱਗਾ ਤੇ ਇਸ ਕਰਕੇ ਅਸੀਂ ਇੱਕ ਦੂਸਰੇ ਨੂੰ ਸਿਲੈਕਟ ਕੀਤਾ ਔਰ ਸਾਡੇ ਪੇਰੈਂਟਸ ਨੇ ਵੀ ਇਸ ਚੀਜ਼ ਦੀ ਪਰਮਿਸ਼ਨ ਦਿੱਤੀ ਔਰ ਅੱਜ ਅਸੀਂ ਮੈਰਿਡ ਹਾਂ ਤੇ ਬਹੁਤ ਖੁਸ਼ ਹਾਂ।
ਸਰੀਰਕ ਕਮੀ ਦੇ ਬਾਵਜੂਦ ਹੌਸਲਾ ਬੁਲੰਦ ਅਤੇ ਸਮਾਜ ਲਈ ਇੱਕ ਮਿਸਾਲ ਬਣਨ ਵਾਲੇ ਇਸ ਜੋੜੇ ਨੂੰ jagbani ਸਲਾਮ ਕਰਦਾ ਹੈ। ਇਹ ਜੋੜਾ ਸਰੀਰਕ ਖਿੱਚ ਦੇ ਪਿੱਛੇ ਭੱਜ ਰਹੇ ਅੱਜ ਕੱਲ੍ਹ ਦੇ ਉਸ ਜਵਾਨ ਵਰਗ ਲਈ ਮਿਸਾਲ ਹੈ ਜੋ ਸੁੰਦਰ ਚਿਹਰੇ ਵਿੱਚ ਹੀ ਪਿਆਰ ਨੂੰ ਲੱਭਦਾ ਰਹਿੰਦਾ ਹੈ। ਸਾਡੀ ਇਹ ਦੁਆ ਹੈ ਕਿ ਇਸ ਜੋੜੇ ਨੂੰ ਛੇਤੀ ਤੋਂ ਛੇਤੀ ਕਿਸੇ ਆਈ ਬੈਂਕ ਵੱਲੋਂ ਅੱਖਾਂ ਮਿਲ ਜਾਣ ਅਤੇ ਇਹ ਆਮ ਇਨਸਾਨ ਦੇ ਰੂਪ ਵਿੱਚ ਆਪਣੀ ਬਾਕੀ ਦੀ।